ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੱਸਣਾ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਨੇ ਤਰਨਤਾਰਨ ਆਪਣੀ ਹਾਰ ਕਬੂਲ ਕਰ ਲਈ। ਜਿਹੜੇ ਹਿਸਾਬ ਨਾਲ ਇੱਥੋਂ ਦੀ ਪੁਲਿਸ ਪਿਛਲੇ ਕਈ ਦਿਨ ਤੋਂ ਅਕਾਲੀ ਦਲ ਦੇ ਆਗੂਆਂ ਤੇ ਖਾਸ ਕਰਕੇ ਨੌਜਵਾਨਾਂ ਤੇ ਪਰਚੇ ਕਰਨ ਤੇ ਤੁਲੀ ਹੋਈ ਆ। ਕੱਲ ਰਾਤ ਨੌਜਵਾਨਾਂ ਨੂੰ ਪਰਚੇ ਕਰਕੇ ਤੰਗ ਪਰੇਸ਼ਾਨ ਕੀਤਾ ਗਿਆ। ਅੱਜ ਫੇਰ ਇੱਕ ਹੋਰ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਨੌਜਵਾਨਾਂ ਦੀ ਗੱਡੀ ਨੂੰ ਘੇਰ ਕੇ ਦਬਕੇ ਮਾਰੇ ਗਏ ਅਤੇ ਪਰਚੇ ਕੀਤੇ ਗਏ। ਇਹ ਪਹਿਲੀ ਗੱਲ ਤਾਂ ਮੈਂ ਐਸਐਸਪੀ ਤਰਨਤਾਰਨ, ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਨਹੀਂ, ਤੁਹਾਡਾ ਕੰਮ ਕਾਨੂੰਨ ਵਿਵਸਥਾ ਨੂੰ ਠੀਕ ਕਰਕੇ ਰੱਖਣਾ। ਤੇ ਆਮ ਆਦਮੀ ਪਾਰਟੀ ਜਿਸ ਹਿਸਾਬ ਨਾਲ ਪੁਲਿਸ ਦੀ ਦੁਰਵਰਤੋਂ ਕਰਕੇ ਇੱਥੇ ਅਕਾਲੀ ਦਲ ਦੇ ਆਗੂਆਂ ਨੂੰ, ਨੌਜਵਾਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਇਹ ਕੰਮ ਬੰਦ ਨਾ ਕੀਤਾ ਗਿਆ, ਪਰਚੇ ਜਿਹੜੇ ਝੂਠੇ ਨੌਜਵਾਨਾਂ ਤੇ ਕੀਤੇ ਜਾ ਰਹੇ ਨੇ ਜੇ ਨਾ ਕੈਂਸਲ ਕੀਤੇ ਗਏ, ਤਾਂ ਯੂਥ ਅਕਾਲੀ ਦਲ ਠੋਕ ਕੇ ਇੱਥੇ ਧਰਨਾ ਲਾਊਗਾ। ਚਾਹੇ ਸਾਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਪਵੇ, ਡੀਸੀ ਦਫ਼ਤਰ ਦਾ ਘਿਰਾਓ ਕਰਨਾ ਪਵੇ, ਚਾਹੇ ਇੱਥੇ ਚੌਂਕ 'ਚ ਬੈਠ ਕੇ ਸੜਕ ਜਾਮ ਕਰਨੀ ਪਵੇ, ਯੂਥ ਅਕਾਲੀ ਦਲ ਉਹਦੇ ਪਿੱਛੇ ਨਹੀਂ ਹਟੂਗਾ। ਇਹ ਜਿਹੜੇ ਹਿਸਾਬ ਨਾਲ ਤੁਸੀਂ ਹੁਣ ਇਸ ਹਰਕਤ ਤੇ ਉਤਰੇ ਆਏ ਹੋ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸੰਧੂ ਜੀ, ਹੁਣ ਲੱਤਾਂ ਕਿਉਂ ਕੰਬਦੀਆਂ ਨੇ? ਹੁਣ ਜੇ ਸਾਹਮਣੇ ਮੈਦਾਨ 'ਚ ਖੜੇ ਹੋ ਤਾਂ ਫਿਰ ਹੁਣ ਡਟ ਕੇ ਇਲੈਕਸ਼ਨ ਲੜੋ। ਪਤਾ ਲੱਗ ਜੂਗਾ 11 ਤਰੀਕ ਨੂੰ ਕਿ ਤਰਨਤਾਰਨ ਦੀ ਜਿਹੜੀ ਸੰਗਤ ਹੈ ਉਹ ਕਿਹਨੂੰ ਪਿਆਰ ਕਰਦੀ ਹੈ, ਤੁਹਾਨੂੰ ਪਿਆਰ ਕਰਦੀ ਹੈ ਕਿ ਅਕਾਲੀ ਦਲ ਨੂੰ ਪਿਆਰ ਕਰਦੀ ਹੈ, ਜਿਹੜੇ ਅਕਾਲੀ ਦਲ ਨੇ ਤੁਹਾਨੂੰ ਤਿੰਨ ਵਾਰ ਐਮਐਲਏ ਬਣਾਇਆ ਸੀ। ਸੋ ਇਸ ਲਈ ਅਸੀਂ ਚੋਣ ਕਮਿਸ਼ਨ ਉਹਨਾਂ ਨੂੰ ਵੀ, ਚੋਣ ਕਮਿਸ਼ਨ ਨੂੰ ਵੀ ਅਸੀਂ ਜਿਹੜੀ ਆ ਇਹ ਰਿਟਨ ਦੇ ਵਿੱਚ ਲਿਖ ਕੇ ਕਾਰਵਾਈ ਭੇਜ ਰਹੇ ਹਾਂ ਕਿ ਕਿਸ ਹਿਸਾਬ ਨਾਲ ਇੱਥੇ ਗੁੰਡਾ ਰਾਜ ਤਰਨਤਾਰਨ ਦੇ ਵਿੱਚ ਜਿਹੜਾ ਬਣਾ ਦਿੱਤਾ ਗਿਆ ਇਹਨਾਂ ਨੇ। ਸੋ ਇਸ ਲਈ ਅਸੀਂ ਚੇਤਾਵਨੀ ਦਿੰਦੇ ਹਾਂ ਯੂਥ ਅਕਾਲੀ ਦਲ ਵੱਲੋਂ ਕਿ ਜੇ ਗੁੰਡਾ ਰਾਜ, ਪੁਲਿਸ ਵਾਲਾ ਗੁੰਡਾ ਰਾਜ ਬੰਦ ਨਾ ਕੀਤਾ ਗਿਆ ਤਾਂ ਸਾਨੂੰ ਜੋ ਵੀ ਇੱਥੇ ਧਰਨਾ, ਮੁਜ਼ਾਹਰਾ, ਘਿਰਾਓ ਜੋ ਵੀ ਕਰਨਾ ਪਿਆ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਐਦਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ, ਆਗੂਆਂ ਨੂੰ, ਨੌਜਵਾਨਾਂ ਨੂੰ ਤੁਸੀਂ ਡਰਾ ਨਹੀਂ ਸਕਦੇ ਝੂਠੇ ਪਰਚੇ ਕਰਕੇ। ਸੋ ਇਸ ਲਈ ਮੈਂ ਬੇਨਤੀ ਕਰਦਾ ਅਕਾਲੀ ਦਲ ਦੇ ਵਰਕਰਾਂ ਨੂੰ, ਨੌਜਵਾਨਾਂ ਨੂੰ ਕਿ ਘਬਰਾਉਣ ਦੀ ਲੋੜ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹਰ ਵਰਕਰ ਦੇ ਪਿੱਠ ਤੇ ਖੜੇ ਨੇ। ਉਹਨਾਂ ਨੇ ਉੱਚ ਅਧਿਕਾਰੀਆਂ ਨਾਲ ਗੱਲ ਵੀ ਕੀਤੀ ਆ ਕਿ ਜੇਕਰ ਇਹ ਕੰਮ ਬੰਦ ਨਾ ਕੀਤਾ ਤਾਂ ਇਹਦੇ ਜਿਹੜੇ ਅੰਜਾਮ ਨੇ ਜਿਹੜੇ ਨੇ ਉਹ ਤੁਹਾਨੂੰ ਫਿਰ ਭੁਗਤਣੇ ਪੈਣਗੇ, ਪ੍ਰਸ਼ਾਸਨ ਨੂੰ, ਸਰਕਾਰ ਨੂੰ। ਸੋ ਇਸ ਲਈ ਇਹ ਕੰਮ ਬੰਦ ਕਰੋ, ਤਕੜੇ ਹੋ ਕੇ ਸਾਹਮਣੇ ਜੇ ਲੱਤਾਂ 'ਚ ਜਾਨ ਹੈ ਤਾਂ ਇਲੈਕਸ਼ਨ ਲੜੋ। ਇਹ ਗੁੰਡਾਗਰਦੀ, ਸਰਕਾਰੀ ਗੁੰਡਾਗਰਦੀ, ਪ੍ਰਾਈਵੇਟ ਗੁੰਡਾਗਰਦੀ ਬੰਦ ਕਰੋ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ।
ਅਕਾਲੀ ਦਲ ਯੂਥ ਅਕਾਲੀ ਦਲ।